ਨੋ ਸਿੱਟਾ ਕਾਂਗਰਸ ਨੂੰ ਜਿਤਾਤੀਆਂ ਦੋ ਸਿੱਟਾ ਆਮ ਆਦਮੀ ਪਾਰਟੀ ਨੂੰ ਜਿਤਾਤੀਆਂ ਤੁਸੀਂ ਦੱਸੋ ਜਿਹੜੇ ਸਾਡੇ ਉੱਤੇ ਜ਼ੁਲਮ ਕਰਦੇ ਐ ਆ ਹੁਣੇ-ਹੁਣੇ ਆਮ ਪਾਰਟੀ ਦੇ ਮੁੱਖ ਵਜ਼ੀਰ ਭਗਵੰਤ ਮਾਨ ਨੇ ਸਾਡੇ ਬੱਚੇ ਗੁਰਦਾਸਪੁਰ ਦੇ ਵਿੱਚ

شہد کر دے ہندوستان کریے بی آر ایس ایس دے پرائم منسٹر نردر مودی ایدے گرہ وزیر امیت شاہ

جیڑے سکھ ازاد گل کرنگے بے شک وہ موڈی نے کہا پہلے ہم جو خالستان کی بات کرتے تھے ادھر سے بھاگ جاتے تھے ان کے پیچھے ہم جس سرکار پاستش کے پاستش پاس جاتے تھے وہ ان کے پاس شکایتیں کرتے تھے دستاویز بھیجتے تھے پر کہندہ اب ہم نہیں کریں گے آپ ان کو سیدھا کر دیں گے تسی دسو جمہوریت سن ملک پرائم منسٹر کہندہ ਕਿ ਅਸੀਂ ਸਿੱਖ ਜਿਹੜੇ ਆਜ਼ਾਦੀ ਮੰਗਦੇ ਆ ਬੇਸ਼ੱਕ ਬਾਹਰ ਦੇ ਮੁਲਕ ਦੇ ਵਿੱਚ ਹੋਣ ਬੇਸ਼ੱਕ ਇੱਥੇ ਹੋਣ ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਕੇ ਮਾਰ ਦਾਂਗੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨੰਜਰ ਨੂੰ ਮਾਰਤਾ ਕੈਨੇਡਾ ਦੇ ਵਿੱਚ ਰਿੱਪੂ ਦਮਨ ਸਿੰਘ ਮਲਕ ਨੂੰ ਮਾਰਤਾ ਮੋਗੇ ਦਾ ਮੁੰਡਾ ਸ਼ੋਖਦੌਲ ਸਿੰਘ ਕੈਨੇਡਾ ਦੇ ਵਿੱਚ ਮਾਰਤਾ ਬਰਤਾਨੀਆਂ ਦੇ ਵਿੱਚ ਆਪਣਾ ਅਫਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ੍ਹ ਮਾਰਤਾ ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਸੰਤਾਂ ਦੇ ਰਿਸ਼ਤੇਦਾਰ ਨੂੰ ਔਰ ਫੇਰ ਹਰਿਆਣੇ ਦੇ ਵਿੱਚ